ਹਾਂ ਜੀ ਕਿਨਾ ਕੀ ਬਈ ਮੇਰਾ ਨਾਮ ਗੁਰਵਿੰਦਰ ਸਿੰਘ ਹੈ ਕਿ ਹੋਇਆ ਕੀ ਅੱਜ ਕਦੋਂ ਖੋਇਆ ਹੋ ਰਕੀ ਕੌਨਸੀ ਰਾਏ ਜੀ 3 ਵਜੇ ਕੀ ਡਾਕੂਮੈਂਟ ਤੇ ਕੋਈ ਆਪਣੇ ਬੰਦਾ ਆਇਆ ਜੀ ਅ ਇੱਥੇ ਆਇਆ ਸਤਿ ਸ੍ਰੀ ਅਕਾਲ ਬੁਲਾਈ ਆ ਤੇ ਕਹਿ ਰਿਹਾ ਵੀ ਮੈਂ ਪੰਜਾਬ ਪੋਸਟ ਦਾ ਮੁਲਾਜ਼ਮ ਵੈਸੇ ਇੱਕ ਦੋ ਨਾਮ ਲਏ ਉਹਨਾਂ ਨੂੰ ਜਾਣਦੇ ਤੁਸੀਂ ਗੁਰਮੀਤ ਮਾੜੀ ਨੂੰ ਜਾਣਦੇ ਹਾਂ ਮੈਂ ਕਿਹਾ ਨਹੀਂ ਜੀ ਤੇ ਕਹਿੰਦਾ ਵੀ ਪੈਸੇ ਚਾਹੀਦੇ 5000 ਰੁਪਏ ਮੈਂ ਕਿਹਾ ਤੈਨੂੰ 5000 ਰੁਪਏ ਕੈਸ਼ ਮਿਲ ਦਊਗਾ ਤੇ ਕਹਿੰਦੇ ਅਰਜੰਟਾ ਚਾਹੀਦਾ ਕੋਈ ਬਿਮਾਰ ਆ ਪੀਜੀ ਭੇਜਣਾ ਇੱਥੇ ਬੱਚੇ ਖੜੇ ਐ ਤੇ ਫੋਨ ਤੇ ਤੇ ਚਲੋ ਮੈਂ ਉਹਨਾਂ ਨੂੰ ਕਿਹਾ ਵੀ ਕਰ ਦੋ ਤੁਸੀਂ ਤੇ 300 ਰੁਪਏ ਚਾਰਜਸ ਬੰਦੇ ਸੀ ਮੈਂ ਕਿਹਾ 3000 ਰੁਪਏ ਕਰ ਦੋ ਉਹਨਾਂ ਨੇ ਸਕੈਨ ਕੀਤਾ ਤਾਂ ਹੋ ਗਈ ਜੀ ਮੈਂ ਕਿਹਾ ਠੀਕ ਆ ਬਸ ਉਹ ਉਹਨਾਂ ਨੂੰ 3000 ਰੁਪਿਆ ਦੇਤਾ ਉਹ ਲੈ ਕੇ ਚਲੇ ਗਏ ਜਦੋਂ ਮੈਂ ਅਕਾਊਂਟ ਚੈੱਕ ਕੀਤਾ ਅਕਾਊਂਟ ਚ ਆਈ ਨਹੀਂ ਬਾਹਰ ਨਿਕਲ ਕੇ ਦੇਖਿਆ ਤੇ ਇੰਨੇ ਚਮੂ ਚਲੇ ਗਏ ਜੀ ਪਾਏ ਕਿਸ ਤਰ੍ਹਾਂ ਦੇ ਕੱਪੜੇ ਸੀ ਵੀਡੀਓ ਕੱਪੜੀ ਜੀ ਉਹਨਾਂ ਦੇ ਉਹੀ ਖਾਕੀ ਪੱਗ ਬੰਨੀਆਂ ਨਾਲ 50 ਰਾਈਆ ਵਾਈਟ ਟੀ-ਸ਼ਰਟ ਆ ਮਗਰ 50% ਲਿਖਿਆ ਆ ਸੀ ਉਹਦੇ ਪੈਂਟ ਪਾਈ ਹੋਈ ਆ ਖਾਕੀ ਰੰਗ ਦੀ ਉਹਨਾਂ ਦੇ ਜੀ ਕੀ ਕਿਹਾ ਕਿ ਕਿਥੋਂ ਆਏ ਜੀ ਕੀ ਕੀ ਨਹੀਂ ਕਿਹਾ ਉਹ ਤਾਂ ਬਸ ਕਹਿੰਦੇ ਵੀ ਇਹ ਤੋਂ ਅਸੀਂ ਮਲਾਜਮਾਂ ਤੇ ਸਾਨੂੰ پیسے ਚਾਹੀਦੇ ਹਨ ਯਾਰ ਜੀ ਇਹ ਸਰ ਜਨਤਾ ਤੋਂ ਚਲੋ ਆਪਾਂ ਉਹ ਆਪਾਂ ਟੀ-ਸ਼ਰਟ ਵਗੈਰਾ ਵੇਖ ਕੇ ਮੈਂ ਕਹਿੰਦਾ ਪੂਣੀ ਪਾਉਣਾ ਹੈ ਮਲਾਜਮ ਤੇ ਆਪਾਂ ਜਿਹੜੇ ਤਰੀਕੇ ਨਾਲ ਤੁਸੀਂ ਜਿਵੇਂ ਕਿਹਾ 3030 ਰੁਪਏ ਲੈ ਸੀਗੇ ਕਿ 30 ਰੁਪਏ 10 ਰੁਪਏ 30 ਰੁਪਏ ਦਾ ਉਹ 10 ਰੁਪਏ ਦਾ ਫਰਕ ਜਿਹੜਾ ਸੀਗਾ ਉਹ 10 ਰੁਪਏ ਉਹ ਆਪਾਂ ਚਾਰਜਸ ਲੈਨੇ ਆ ਜੀ ਮੰਨੋ ਕੈਸ਼ ਬਟੋਕ ਕਰਨ ਦੇ ਜਿਵੇਂ ਮੁੱਠਾ ਲਾ ਕੇ ਵਧਾਉਣਿਆਂ ਲੈ ਆਈਡੀਆਂ ਚੱਲਦੇ ਹੁੰਦੇ ਨੇ ਲੈ 1% ਚਾਰਜਸ ਹੁੰਦੇ ਨੇ ਜੀ ਕ੍ਰਾਈ ਤੇ ਕਿ ਪ੍ਰਤੀਬਾ ਜੀ ਦੀ ਖਾਸ ਕਿ ਦਰਖਾਸਤ ਲੈ ਕੇ ਆਏ ਨੇ ਉਹ ਇਸ ਤਰ੍ਹਾਂ ਦੀ ਕਾਰਵਾਈ ਦੀ ਵੀ ਮੰਗ ਕਰ ਰਹੇ ਨੇ ਕਾਰਵਾਈ ਬਸ ਉਹੀ ਹੈ ਜੀ ਜਿਹੜੇ ਮੰਨ ਲਓ ਇਹ ਆਪਣਾ ਆਪ ਨੂੰ ਮੁਲਾਜ਼ਮ ਦੱਸ ਕੇ ਕੋਈ ਗੁਮਰਾਹ ਕਰਦੇ ਨੇ ਇਹੋ ਜਿਹੇ ਇਨਸਾਨ ਫੜੇ ਜਾਣਾ ਤਾਂ ਕਿ ਕਿਉਂਕਿ ਬੰਦਾ ਥੋੜਾ ਜਿਦੋਂ ਇਹ ਚੀਜ਼ ਦੇਖਦਾ ਤੇ ਉਹਨੂੰ ਕੱਟ ਕਰਦਾ ਕੋਈ ਕਸਟਮਰ ਆਉਂਦਾ ਤਾਂ ਆਪਾਂ ਕਾਫੀ ਕੁਝ ਚੈੱਕ ਕਰਦੇ ਆ ਤੇ ਜਦੋਂ ਆਪਾਂ ਦੇਖ ਲੈਂਦੇ ਆ ਵੀ ਕੋਈ ਇਦਾਂ ਦਾ ਇਨਸਾਨ ਆਉਂਦਾ ਜਾਂ ਕੋਈ ਵੀ ਹੈ ਚਲੋ ਆਪਾਂ ਥੋੜਾ ਜਿਹਾ ਵੇਸਲਾ ਕਰ ਦਿੰਨੇ ਆਪਾਂ ਇਹਨਾਂ ਕਦੇ ਆਈ ਵੀ ਠੀਕ ਨਹੀਂ ਜੀ ਫਸਟ ਟਾਈਮ ਆਇਆ ਹੋਰ ਵੀ ਕਾਫੀ ਹੁਣ ਜਿਵੇਂ ਆ ਰਹੇ ਨੇ ਮੈਸੇਜ ਆ ਰਹੇ ਨੇ ਬਾਜ਼ਾਰ ਚ ਕਈਆਂ ਕੋਲੇ ਗਏ ਆ ਜੀ ਕਈਆਂ ਕੋਲੇ ਕੈਸ਼ ਨਹੀਂ ਸੀ ਇੱਕ ਥਾਂ ਤੇ ਹੁਣ ਗਰੁੱਪ ਚ ਮੈਸੇਜ ਆਇਆ ਸੌਦਾ 2500 ਦਾ ਕਢਾ ਕੇ ਰੱਖਿਆ ਕਹਿੰਦਾ ਮੈਂ ਆਉਣਾ ਪੈਸੇ ਕਢਾ ਕੇ ਇਦਾਂ ਠੀਕ ਮਿੱਤ ਤੇ ਤਰਜੀਹੀ ਰੇਡ ਆਪਣਾ ਕੀ ਹੈ ਜੀ ਇਹ ਦਰਖਾਸਤ ਹੈ ਸਾਡੇ ਕੋਲ ਇੱਕ ਦਰਖਾਸਤ ਆਈ ਹੈ ਥਾਣੇ ਦੇ ਵਿੱਚ ਗੁਰਵਿੰਦਰ ਸਿੰਘ ਨਸਾਨਾ ਖੁਰਦਰਜਨ ਸਿੰਘ ਜਿਨ੍ਹਾਂ ਦੀ ਖਸਨਾ ਚੌਂਕ ਦੇ ਵਿੱਚ ਜਿਹੜੀ ਹੈ ਜੀ ਟੈਲੀਕਮ ਦੀ ਸ਼ਾਪ ਹੈਗੀ ਆ ਤੇ ਜਿਨ੍ਹਾਂ ਨੇ ਦੱਸਿਆ ਕਿ ਕੋਈ ਲੜਕਾ ਜਿਹੜਾ ਹੈਗਾ ਖਾਤੀ ਪੈਂਟ ਤੇ ਵਾਈਟ ਸ਼ਰਟ ਜਿਹੜੀ ਹੈ ਯੂਨੀਫਾਰਮ ਵਾਲੀ ਪਾ ਕੇ ਆਇਆ ਸੀ ਜਤੇ ਕਿੰਨੇ 3000 ਰੁਪਏ ਦਾ ਗੂਗਲ ਪੇਮ ਦਿਖਾ ਕੇ ਜਿਵੇਂ ਮੈਂ ਪੇਮੈਂਟ ਕਰਤੀ ਆ ਪਰ ਪੇਮੈਂਟ ਨਹੀਂ ਕਰੀ ਤੇ ਉਹਦੇ ਨਾਲ ਠੱਗੀ ਮਾਰ ਕੇ ਚਲਾ ਗਿਆ ਜੀ ਜੀ ਅਸੀਂ ਕਨਫਰਮ ਕਰ ਰਹੇ ਆ ਤੇ ਅੱਗੇ ਕਰ ਵੀ ਜੀ ਮੈਸੇਜ ਜਿਵੇਂ 10 ਰੁਪਏ ਤੇ 1% ਜਿੰਨੀ ਲੈ ਕੇ ਪੇਮੈਂਟ ਦਾ ਦੇ ਰਹੇ ਜੀ ਕਿ ਮੈਸੇਜ ਜਦੋਂ ਤੁਹਾਨੂੰ ਜਿਹੜਾ ਅਸਲ ਟ੍ਰਾਂਜੈਕਸ਼ਨ ਕਰਦਾ ਅਸੀਂ ਇਹ ਕਹਿਣਾ ਚਾਹੁੰਦੇ ਹੈਗੇ ਆ ਕਿ ਜਿਹੜਾ ਵੀ ਸਾਈਬਰ ਫਰੌਡਸ ਹੋ ਰਹੇ ਨੇ ਉਹਦੇ ਪ੍ਰਤੀ ਤੁਸੀਂ ਅਵੇਅਰ ਰਹੋ ਜਿਹੜਾ ਹੈਗਾ ਸਾਈਬਰ ਠੱਪਕੀਆਂ ਜਿਹੜੀਆਂ ਨੇ ਬਹੁਤ ਜ਼ਿਆਦਾ ਅੱਜ ਕੱਲ ਚੱਲ ਰਹੀਆਂ ਨੇ ਤੁਸੀਂ ਆਪਣੀ ਪੇਮੈਂਟ ਦਾ ਆਪਦੇ OTP ਦਾ ਜਿਹੜਾ ਹੈਗਾ ਖਾਸ ਧਿਆਨ ਰੱਖੋ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ ਤੇ ਜੇਕਰ ਇਹਨਾਂ ਦੀ ਕੋਈ ਕਟਨਾ ਹੁੰਦੀ ਹੈ ਤੇ ਪੁਲਿਸ ਨੂੰ ਤੁਸੀਂ ਸੋਚਣਾ ਕਿਉਂ